ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਤੇ ਜੜੀਆਂ ਹਦਾਇਤਾਂ ਨੇ ਤੇ ਡੀਏਜੀ ਪਟਿਆਲਾ ਰੇਂਜ দিয়া ਦਸ਼ਾ ਨਿਰਦੇਸ਼ਾਂ ਹੈ ਪਟਿਆਲਾ ਪਰਸ ਲਗਾਤਾਰ ਕੰਮ ਕਰ ਰਹੀ ਹੈ ਕਿ ਜਿਹੜੇ ਵੀ ਕੋਈ ਵੈਪਨ ਨੇ ਇਲੀਗਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਵੀ ਕੋਈ ਘਟਨਾ ਉਹਨੂੰ ਅਵਰਟ ਕੀਤਾ ਜਾ ਸਕੇ ਕਿਸੇ ਦਾ ਜਾਨੀਆ ਮਾਲੀ ਨੁਕਸਾਨ ਨਾ ਹੋਵੇ ਉਸ ਦੀ ਲੜੀ ਵਿੱਚ ਇਨਚਾਰਜ ਸਪੈਸ਼ਲ ਸੈਲ ਪਟਿਆਲਾ ਇੰਸਪੈਕਟਰ ਹਰਜਿੰਦਰ ਸਿੰਘ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਐਸਪੀ ਸਿਟੀ ਤੇ ਐਸਪੀਡੀ ਇਹਨਾਂ ਨੇ ਚੰਗਾ ਕੰਮ ਕੀਤਾ ਇਹਨਾਂ ਕੋਲ ਇਨਫੋਰਮੇਸ਼ਨ ਆਈ ਸੀ ਤਿੰਨ ਬੰਦੇ ਇਹਨਾਂ ਨੇ ਅਰੈਸਟ ਕੀਤੇ ਅਮਰਿੰਦਰ ਸਿੰਘ ਉਰਫ ਦਿੱਲੀ ਵਿਕਰਮ ਤੇ ਤੀਜਾ ਬੰਦਾ ਜਿਹੜਾ ਅਰੈਸਟ ਹੋਇਆ ਉਹਦਾ ਨਾਮ ਹੈਗਾ ਸਨੀ ਸੋ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਚਾਰ ਵਿੱਪਨ ਇਹਨਾਂ ਕੋਲੋਂ ਮਿਲੇ ਨੇ 2 32 ਬੋਰ ਦੇ ਨਾਲ ਜਿੰਦਾ ਕਾਰਤੂਸ ਨੇ 8 ਤੇ ਦੋ 315 ਬੋਰ ਦੇ ਜਿਹਦੇ ਨਾਲ ਚਾਰ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ ਨੇ ਇਹਨਾਂ ਦੀ ਜੇ ਕ੍ਰਿਮੀਨਲ ਹਿਸਟਰੀ ਦੀ ਗੱਲ ਕਰੀ ਅਮਰਿੰਦਰ ਬਿੱਲੀ ਤੇ ਤਿੰਨ ਪਰਚੇ ਦਰਜ ਨੇ ਤੇ ਸਨੀ ਤੇ ਚਾਰ ਪਰਚੇ ਦਰਜ ਨੇ ਤੇ ਤੀਜਾ ਜਿਹੜਾ ਵਿਕਰਮ ਹੈ ਉਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇਹਨਾਂ ਪਰਚਿਆਂ ਦੀ ਡਿਟੇਲ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਜਿਹੜਾ ਸਨੀ ਹੈ ਇਹ ਤੇ ਸਪੈਸ਼ਲ ਸੈੱਲ ਦਿੱਲੀ ਨੇ ਵੀ ਪਹਿਲਾਂ ਪਰਚਾ ਦਰਜ ਕੀਤਾ ਸੀਗਾ 2023 ਦੇ ਵਿੱਚ ਉਹਦੇ ਚ 18 ਵੈਪਨ ਐਸ ਤੋਂ ਰਿਕਵਰ ਹੋਏ ਸੀ ਸੋ ਇਹ ਹਾਰਡ ਹੈਂਡ ਕ੍ਰਿਮੀਨਲ ਐ ਪੁਰਾਣਾ ਕ੍ਰਿਮੀਨਲ ਐ ਸੋ ਹੁਣ ਵੀ ਜਿਹੜਾ ਇਹਨਾਂ ਦਾ ਪਲਾਨ ਸੀਗਾ ਇਹ ਐਸ ਕੇ ਕਰੋੜ ਜਿਹੜਾ ਗੈਂਗਸਟਰ ਐ ਜੇਲ੍ਹ ਚ ਉਹਦੇ ਖਿਲਾਫ ਇਹਨਾਂ ਦਾ ਸੀਗਾ ਐਕਸ਼ਨ ਕਿ ਉਹਦਾ ਕੋਈ ਜਾਣਕਾਰ ਹੈਗਾ ਉਹਦਾ ਇਹਨਾਂ ਨੇ ਕਤਲ ਕਰਨਾ ਸੀ ਉਹਦੇ ਲਈ ਇਹਨਾਂ ਨੇ ਵੈਪਨ ਮੰਗਾਏ ਸੀ ਸੋ ਇਹ ਵੈਪਨ ਫੜ ਕੇ ਉਸ ਕਤਲ ਨੂੰ ਅਵਰਟ ਕੀਤਾ ਗਿਆ ਇਨ ਐਡੀਸ਼ਨ ਇਹਨਾਂ ਤੇ ਹੁਣੇ 2025 ਚ ਵੀ ਪਰਚਾ ਦਰਜ ਹੋਇਆ ਨਾਜ਼ਮੰਡੀ ਥਾਣੇ ਦਾ 14/25 ਉਹਦੇ ਚ ਵੀ ਇਹ ਨਾਮਜ਼ਦ ਸੀਗੇ ਉਹਨਾਂ ਚ ਵੀ ਉਸ ਪਰਚੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਗਈ ਇਸ ਦੇ ਨਾਲ ਹੀ ਜ਼ਿਕਰ ਹੋ ਗਿਆ ਕਿ ਏਜੀਟੀਐਫ ਨੇ ਵੀ ਇਹਨਾਂ ਨੂੰ ਅਰੈਸਟ ਕੀਤਾ ਸੀਗਾ 2023 ਚ ਉਦੋਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋਈ ਸੀ ਸੋ ਇਹ ਚੰਗੀ ਰਿਕਵਰੀ ਹੋਈ ਹੈ ਬੜੀ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਲਈ ਤੇ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਲਈ ਉਹਨੇ ਬੜੀ ਮਿਹਨਤ ਨਾਲ ਇਹਨਾਂ ਬੰਦਿਆਂ ਨੂੰ ਫੜਿਆ ਸੋ ਇਹਦੇ ਚ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ ਇਹਨਾਂ ਦਾ ਰਿਮਾਂਡ ਲਿਆ ਗਿਆ ਸੋ ਹੋਪਫੁਲੀ ਇਹਦੇ ਚ ਹੋਰ ਵੀ ਖੁਲਾਸੇ ਹੋਣਗੇ ਪਰ ਤਾਰਾ ਚੰਦ ਗਰੁੱਪ ਉਹਦਾ ਕਲੀਪ ਚੋਕਰ ਵੀ ਹੋਇਆ ਇਹ ਜਿਹੜਾ ਤਾਰਾ ਚੰਦ ਗਰੁੱਪ ਹੈ ਜਿਹਦੇ ਇਹ ਆਪਣੇ ਆਪ ਨੂੰ ਮੈਂਬਰ ਕਹਾਂਦੇ ਆ ਤਾਰਾ ਚੰਦ ਗਰੁੱਪ ਦਾ ਕਤਲ ਜਿਹੜਾ ਹੈ ਉਹ ਐਸ ਕੇ ਕਰੋੜ ਨੇ ਕੀਤਾ ਸੀਗਾ ਐਸ ਕੇ ਕਰੋੜ ਗਰੁੱਪ ਨੇ ਕੀਤਾ ਸੀ ਉਸ ਕਰਕੇ ਇਹ ਐਸਟੇਕ ਰੋਲ ਗਰੁੱਪ ਦੇ ਕਿਸੇ ਬੰਦੇ ਦਾ ਕਤਲ ਕਰਨਾ ਚਾਹੁੰਦੇ ਸੀ ਉਹਦਾ ਬਦਲਾ ਲੈਣ। ਸਾਰੇ ਤਿੰਨੋਂ ਆਪਸ ਵਿੱਚ ਲਿੰਕ ਹੈਗੇ ਆ ਸਰ। ਤਿੰਨੋਂ ਆਪਸ ਚ ਲਿੰਕ ਨੇ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਕੋਲ ਵੈਪਨ ਰਿਕਵਰ ਹੋ ਚੁੱਕੇ। ਸੋ ਇਹ ਹਾਰਡ ਐਂਡ ਕ੍ਰਾਈਮਨਲ ਨੇ ਇਕੱਠੇ ਇਹ ਵਾਰਦਾਤਾਂ ਵੀ ਕਰਦੇ ਨੇ। ਹੁਣ ਵੀ ਜਿਹੜਾ ਅਨਾਜ ਮੰਡੀ ਵਾਲਾ ਪਰਚਾ 2025 ਦਾ। ਉਹਦੇ ਵਿੱਚ ਵੀ ਇਹ ਤਿੰਨੇ ਨਾਮ ਜੁੜਦੇ। ਇਹ ਗੰਦੀ ਹੈ ਦੂਜੇ ਕੱਡੇ ਚੀਜੀ ਦੇਸੀ। ਨਹੀਂ ਇਹ ਗੈਰ ਲੈਸੈਂਸੀ ਨੇ ਗੈਰ ਕਾਨੂੰਨੀ ਨੇ ਕੋਈ ਕਬੱਡੀ ਕੋਈ ਗੈਂਗਵਾਰ ਦਾ ਤਿਆਰੀ ਸਿੰਘਾਂ ਨਾਲ ਇਹਨਾਂ ਤੋਂ ਜਿਹੜੀ ਹਜੇ ਤੱਕ ਤਫਤੀਸ਼ ਕੀਤੀ ਗਈ ਹੈ ਬਿਲਕੁਲ ਇਹ ਗੈਂਗਵਾਰ ਦੇ ਤਹਿਤ ਹੀ ਇਹਨਾਂ ਨੇ ਉਹ ਬੰਦਾ ਮਾਰਨਾ ਸੀਗਾ ਸੋ ਇਹਨਾਂ ਦੀ ਕੋਸ਼ਿਸ਼ ਸੀਗੀ ਉਹ ਬੰਦੇ ਦਾ ਕਤਲ ਕੀਤਾ ਜਾਵੇ ਤੇ ਐਸ ਕੇ ਕਰੋੜ ਗਰੁੱਪ ਦੇ ਐਨਪੀ ਸੀਗੇ ਤੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹਦਾ ਬੰਦਾ ਮਾਰ ਕੇ ਤੇ ਆਪਣੇ ਬੰਦੇ ਦਾ ਜਿਹੜਾ ਕਤਲ ਹੋਇਆ ਉਹਦਾ ਬਦਲਾ ਲਿਆ ਜਾਵੇ। ਇਹਦਾ ਟਾਰਗੇਟ ਜਿਹੜਾ ਹੈਗਾ ਹਫਤਾਲ ਤਕ ਸੀਮਤੀ ਆ ਹੋਰ ਵੀ ਕੋਈ ਇਹਨਾਂ ਦਾ ਟਾਰਗੇਟ ਨਹੀਂ ਹਜੇ ਤੱਕ ਕੋਈ ਟਾਰਗੇਟ ਕਲੀਅਰ ਹੋਇਆ ਬਾਕੀ ਜਿਹੜੇ ਨੇ ਉਹ ਸੀ ਕਲੀਅਰ ਕਰ ਰਹੇ ਆ ਇਨਵੈਸਟੀਗੇਸ਼ਨ ਜਾਰੀ ਹੈ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਹੋਰ ਵੀ ਸਾਥੀ ਸਰ ਪਤਾ ਲੱਗਿਆ ਨਹੀਂ ਹਜੇ ਤੱਕ ਨਹੀਂ ਸਰ ਜੇਲ੍ਹ ਦੇ ਜੇਲ੍ਹ ਦੇ ਵਿੱਚੋਂ ਹੀ ਐਕਸੈਸ ਤੇ ਆ ਰਹੇ ਨੇ ਨਹੀਂ ਇਹ ਜੇਲ੍ਹ ਚ ਨਹੀਂ ਇਹ ਤਾਂ ਇੰਡੀਪੈਂਡੈਂਟ ਪਹਿਲਾਂ ਸੀਗੇ ਤੇ ਬਾਅਦ ਚ ਇਕੱਠੇ ਹੋ ਕੇ ਇਹਨਾਂ ਨੇ ਇਹ ਵਿਉਂਤਬੰਦੀ ਕੀਤੀ ਹੈ। ਸੋ ਇਹਦੇ ਵਿੱਚ ਕੋਈ ਨਾਲ ਬੰਦਾ ਇਹਨਾਂ ਦੇ ਜੇਲਤਾਂ ਸੀਗਾ ਜਾਂ ਨਹੀਂ ਸੀ ਉਹ ਅਸੀਂ ਤਫ਼ਤੀਸ਼ ਚ ਕਲੀਅਰ ਹੋਊਗਾ ਕਿ ਸਰ ਸਵੇਰ ਵਾਲੀ ਰਿਕਵਰੀ ਦੀ ਕੋਈ ਸਵੇਰ ਵਾਲੀ ਹਜੇ ਸਾਡੀ ਆਪਰੇਸ਼ਨ ਚੱਲ ਰਿਹਾ ਆ অনਗੋਇੰਗ ਹੈ ਬਟ ਇੱਕ ਸਮਾਨੇ ਚ 1200 ਗੋਲੀਆਂ ਦਾ ਪਰਚਾ ਦਰਜ ਕਰ ਰਹੇ ਆ ਉਹਦੇ ਚ ਰਿਕਵਰੀ ਹੋਈ ਹੈ ਪਾਤੜਾ ਥਾਣੇ ਚ ਰਿਕਵਰੀ ਹੋਈ ਹੈ ਇੱਥੇ ਸ਼ਹਿਰ ਵਿੱਚ ਜਿਵੇਂ ਡੀਏਜੀ ਸਾਹਿਬ ਦੱਸ ਕੇ ਗਏ ਸੀ ਪਹਿਲਾਂ ਵੀ 3 ਲੱਖ ਹਨ ਕਾਊਂਟਡ ਕੈਸ਼ ਰਿਕਵਰ ਹੋਇਆ ਕੁਝ ਹੋਰ ਕੈਸ਼ ਨਾਲ 10 ਬਾਈਕਸ ਨੇ ਇੱਕ ਨੋਵਾ ਇੱਕ ਇਲੈਕਟ੍ਰੋਨਿਕ ਕੰਡਾ ਕੁਝ ਕਾਟਰਾਬੈਂਡ ਵੀ ਰਿਕਵਰ ਹੋਇਆ ਸੋ ਜਿੱਦਾਂ ਹੀ ਉਹ ਸਾਰਾ ਕੋਲੇਟ ਹੋ ਜਾਂਦਾ ਇਕੱਠਾ ਹੋ ਜਾਂਦਾ ਕਿ ਕਿੰਨੇ ਪਰਚੇ ਦਰਜ ਕੀਤੇ ਗਏ ਇੱਕ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਅੱਜ 8 ਜਗ੍ਹਾ ਤੇ ਸਰਚ ਕੀ